ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹਲਾ ਦੂਜਾ। ਨਾਉ ਫਕੀਰੇ ਪਾਤਸ਼ਾਹ ਮੂਰਖ ਪੰਡਤ ਨਾਉ, ਅੰਧੇ ਕਾ ਨਾਉ ਪਾਰਖੂ ਏਵੇ ਕਰੇ ਗਵਾਓ। ਇਲਤੀ ਕਾ ਨਾਉ ਚੌਧਰੀ ਕੂੜੀ ਪੂਰੇ ਥਾਉ, ਨਾਨਕ ਗੁਰਮੁਖ ਜਾਣੀਐ ਕਲ ਕਾ ਏ ਨਿਆਉ। ਮਹਲਾ ਪਹਿਲਾ। ਹਰਣਾ ਬਾਜਾਂ ਤੈ ਸਕਦਾਰਾਂ ਇਨਾ ਪੜਿਆ ਨਾਉ, ਫਾਂਦੀ ਲੱਗੀ ਜਾਤ ਫੁਆਇਨ ਅੱਗੇ ਨਾਹੀ ਥਾਉ। ਸੋ ਪੜਿਆ ਸੋ ਪੰਡਤ ਬਿਨਾ ਜਿਨੀ ਕਮਾਣਾ ਨਾਉ, ਪਹਿਲੇ ਦੇ ਜੜੇ ਅੰਦਰ ਜੰਮੇ ਤਾਂ ਉੱਪਰ ਹੋਵੇ ਛਾਉ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤੇ ਚੱਟੀ ਜਾਓ। ਜਿੱਥੇ ਜੀਆ ਹੋਸੀ ਸਾਰ ਨੱਕੀ ਵੱਢੀ ਲਾਏ ਤਵਾਰ, ਜਿੱਥੇ ਜੀਆ ਹੋਸੀ ਸਾਰ ਨੱਕੀ ਵੱਢੀ ਲਾਏ ਤਵਾਰ। ਇਹ ਸ਼ਬਦ ਦੂਜੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ, ਜੁਗੋ ਜੁਗ ਅਟਲ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1288 ਤੇ ਸੁਸ਼ੋਭਿਤ ਹੈ। ਦੂਜੇ ਪਾਤਸ਼ਾਹ ਸਮਝਾ ਰਹੇ ਹੈ, ਨਾਉ ਫਕੀਰੇ ਪਾਤਸ਼ਾਹ ਮੂਰਖ ਪੰਡਤ ਨਾਉ। ਕਹਿੰਦੇ ਜਿਹੜਾ ਕੰਗਾਲ ਹੈ ਉਹਨੂੰ ਦੁਨੀਆ ਪਾਤਸ਼ਾਹ ਕਹਿ ਰਹੀ ਹੈ, ਜਿਹੜਾ ਪਾਗਲ ਹੈ, ਮੂਰਖ ਹੈ, ਜਿਹਨੂੰ ਅਕਲ ਨਹੀਂ ਹੈ, ਉਹਨੂੰ ਕਹਿੰਦੇ ਵਿਦਵਾਨ ਕਹਿ ਰਹੀ, ਪੰਡਤ ਕਹਿ ਰਹੀ। ਉਹਦਾ ਨਾਂ ਪੰਡਤ ਰੱਖਿਆ ਹੋਇਆ, ਉਹਦਾ ਨਾਂ ਪਾਤਸ਼ਾਹ ਰੱਖਿਆ ਹੋਇਆ। ਜਿਹੜਾ ਰੋਟੀਓਂ ਵੀ ਆਵਾਜ਼ਾਰ ਹੈ, ਜਿਹੜਾ ਇਹ ਤਰਸਦਾ ਕਿ ਮੈਨੂੰ ਰੋਟੀ ਮਿਲ ਜਾਵੇ, ਉਹਨੂੰ ਦੁਨੀਆ ਪਾਤਸ਼ਾਹ ਕਹਿ ਰਹੀ ਹੈ। ਤੇ ਜਿਹਦੇ ਅਕਲ ਦਾ ਖਾਨਾ ਹੀ ਹੈ ਨਹੀਂ, ਉਹਨੂੰ ਪੰਡਤ ਕਹਿ ਰਹੀ ਹੈ। ਅੰਧੇ ਕਾ ਨਾਉ ਪਾਰਖੂ, ਜਿਹੜਾ ਕਹਿੰਦੇ ਦੁਨੀਆ ਤੇ ਪਰਖ ਕਰਨ ਵਾਲਾ ਕਿ ਸੱਚ ਹੈ ਜਾਂ ਝੂਠ ਹੈ, ਜਿਹਨੇ ਇਹ ਦੱਸਣਾ ਹੈ ਕਿ ਕੀ ਹੋਣਾ ਚਾਹੀਦਾ, ਪਾਰਖੂ ਅੰਨ੍ਹਾ ਹੈ। ਕਹਿੰਦੇ ਇਹ ਉਸ ਸਮੇਂ ਦਾ ਹਾਲਾਤਾਂ ਨੂੰ ਬਿਆਨ ਕਰ ਰਿਹਾ ਹੈ ਸਤਿਗੁਰੂ, ਜਦੋਂ ਭਗਤੀ ਲਹਿਰ ਜ਼ੋਰਾਂ ਤੇ ਸੀ। ਏਵੇ ਕਰੇ ਗਵਾਓ, ਲੋਕਾਂ ਦੇ ਨਾਲ ਕਹਿੰਦੇ ਵਾਦ ਵਿਵਾਦ ਕਰ ਰਹੇ ਹੈ, ਝਗੜੇ ਕਰ ਰਹੇ ਹੈ। ਅੰਨ੍ਹਾ ਜਿਹੜਾ ਹੈ ਉਹ ਪਾਰਖੂ ਬਣ ਕੇ ਬੈਠਾ, ਜਿਹੜਾ ਕੰਗਾਲ ਹੈ ਉਹਨੂੰ ਪਾਤਸ਼ਾਹ ਕਹਿ ਰਹੇ, ਜਿਹੜਾ ਮੂਰਖ ਹੈ ਉਹਨੂੰ ਪੰਡਤ ਕਹਿ ਰਹੇ। ਇਲਤੀ ਕਾ ਨਾਉ ਚੌਧਰੀ, ਜਿਹੜਾ ਕਹਿੰਦੇ ਸਭ ਤੋਂ ਸ਼ਰਾਰਤੀ ਬੰਦਾ ਹੈ ਉਹਨੂੰ ਚੌਧਰੀ ਕਹਿ ਰਹੇ। ਕੂੜੀ ਪੂਰੇ ਥਾਉ, ਜਿਹੜੀ ਝੂਠੀ ਜਨਾਨੀ ਹੈ ਉਹ ਕਹਿੰਦੇ ਸਭ ਤੋਂ ਅੱਗੇ ਹੋ ਕੇ ਬਹਿੰਦੀ ਹੈ, ਕਿਉਂਕਿ ਬਾਣੀ ਨੇ ਕੋਈ ਕਸਰ ਨਹੀਂ ਛੱਡੀ ਹੋਈ। ਗੁਰੂਆਂ ਨੇ ਕਿਸੇ ਗੱਲ ਤੋਂ ਸੰਕੋਚ ਨਹੀਂ ਕੀਤਾ। ਜਿੱਥੇ ਉਹਨਾਂ ਨੂੰ ਦਿਸੀ ਕੁਰੀਤੀ, ਉਹਨਾਂ ਨੇ ਐਨ ਗੱਜ ਕੇ ਦੁਨੀਆ ਦੇ ਵਿੱਚ ਕਿਹਾ ਕਿ ਜਿਹਨੂੰ ਅਸੀਂ ਅੱਜ ਇਹ ਕਹਿੰਦੇ ਹਾਂ ਕਿ ਲੰਡਾ ਲੁੱਚਾ ਚੌਧਰੀ, ਗੁੰਡੀ ਰੰਨ ਪ੍ਰਧਾਨ। ਇੱਥੇ ਇਹੋ ਹੀ ਪੰਕਤੀ ਜੇਕਰ ਆਪਾਂ ਦੇਖਦੇ ਹਾਂ ਗੁਰੂਆਂ ਦੇ ਮੁਖਾਰਬਿੰਦ ਤੋਂ ਜੋ ਉਚਰੀ ਹੋਈ ਹੈ, ਮੀਨਿੰਗ ਉਹਦਾ ਇਹੋ ਹੀ ਨਿਕਲਦਾ। ਲੇਕਿਨ ਉਹਨਾਂ ਨੇ ਬਹੁਤ ਹੀ ਅੱਛੀ ਭਾਸ਼ਾ ਦੇ ਵਿੱਚ ਕਿਹਾ, ਇਲਤ ਕਾ ਨਾਉ ਚੌਧਰੀ, ਕਹਿੰਦੇ ਜਿਹੜਾ ਸਭ ਤੋਂ ਜ਼ਿਆਦਾ ਸ਼ਰਾਰਤੀ ਬੰਦਾ, ਦੁਨੀਆ ਦੇ ਨਾਲ ਹੇਰਾ ਫੇਰੀਆਂ ਕਰਨ ਵਾਲਾ ਹੈ, ਉਹਨੂੰ ਚੌਧਰੀ ਕਹਿੰਦੇ ਹੈ। ਕੂੜੀ ਪੂਰੇ ਥਾਉ, ਜਿਹੜੇ ਕਹਿੰਦੇ ਸਭ ਤੋਂ ਝੂਠੀ ਜਨਾਨੀ ਹੈ ਉਹ ਸਭ ਤੋਂ ਅੱਗੇ ਹੋ ਕੇ ਬਹਿੰਦੀ ਹੈ। ਉਹਨੂੰ ਕੋਈ ਸ਼ਰਮ ਹੈ ਨਹੀਂ ਕਿ ਮੈਂ ਝੂਠ ਬੋਲ ਰਹੀ ਹਾਂ। ਸ਼ਰਮ ਹੈ ਆਦਿ, ਕਿਉਂਕਿ ਇਹ ਜਿਹੜਾ ਕਹਿੰਦੇ ਜਦੋਂ ਸਤਿਗੁਰ ਨਾਨਕ ਪਾਤਸ਼ਾਹ ਦੁਨੀਆ ਤੇ ਆਏ ਹੈ ਕਿ ਧਰਮ ਪੰਖਲਾ ਉੱਡ ਰਿਹਾ, ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਹੀਂ ਕਹਿ ਚੜਿਆ। ਇਹੋ ਜਿਹੇ ਹਾਲਾਤ ਸੀਗੇ, ਉਹਨਾਂ ਹਾਲਾਤਾਂ ਨੂੰ ਗੁਰੂ ਜੀ ਸਮਝਾ ਰਹੇ ਹੈ। ਨਾਨਕ ਗੁਰਮੁਖ ਜਾਣੀਏ। ਗੁਰਮੁਖ ਕੌਣ ਹੈ? ਨਾਨਕ ਸਾਹਿਬ ਗੁਰੂ ਜੀ ਕਹਿ ਰਹੇ, ਕਲ ਕਾ ਇਹ ਨਿਆਉ। ਇਹ ਕਹਿੰਦੇ ਕਲਯੁਗ ਦਾ ਨਿਆਂ ਹੋ ਰਿਹਾ, ਇਹਦੇ ਬਾਰੇ ਚ ਕੌਣ ਕਹਿ ਰਿਹਾ? ਜੋ ਗੁਰਮੁਖ ਹੈ। ਗੁਰਮੁਖ ਨੂੰ ਇਹ ਪਤਾ ਲੱਗ ਗਿਆ ਕਿ ਇਹ ਤਾਂ ਬੰਦਾ ਸ਼ਰਾਰਤੀ ਹੈ, ਇਹ ਬੰਦਾ ਝੂਠਾ ਹੈ, ਇਹ ਬੰਦਾ ਪਾਰਖੂ ਨਹੀਂ, ਅੰਨ੍ਹਾ ਹੈ, ਇਹ ਬੰਦੇ ਦੇ ਪਾਸ ਵਿੱਦਿਆ ਤਾਂ ਹੈ ਹੀ ਨਹੀਂ, ਵਿਦਵਾਨ ਤਾਂ ਹੈ ਹੀ ਨਹੀਂ, ਮੂਰਖ ਹੈ, ਇਹ ਬੰਦਾ ਤਾਂ ਘਰੋਂ ਬਹੁਤ ਹੀ ਅਵਾਜ਼ਾਰ ਹੈ, ਕੰਗਾਲ ਹੈ, ਪਰ ਨਾਂ ਕੀ ਰੱਖੇ ਹੋਏ ਹੈ? ਕੰਗਾਲ ਨੂੰ ਪਾਤਸ਼ਾਹ ਕਹਿ ਰਹੇ ਹੈ, ਮੂਰਖ ਨੂੰ ਪੰਡਤ ਕਹਿ ਰਹੇ ਹੈ, ਅੰਨ੍ਹੇ ਨੂੰ ਪਾਰਖੂ ਕਹਿ ਰਹੇ ਹੈ। ਏਵੇ ਕਰੇ ਗੁਆਓ। ਤੇ ਜਿਹੜਾ ਇੱਕ ਦੂਜੇ ਨਾਲ ਬਾਤ ਵਿਵਾਦ ਕਰ ਰਹੇ, ਉਹ ਆਪਣੇ ਆਪ ਨੂੰ ਬੜੇ ਪੜ੍ਹੇ ਲਿਖੇ ਸਮਝਦੇ ਹੈ। ਇਲਤੀ ਕਾ ਨਾਂ ਚੌਧਰੀ, ਦੁਨੀਆ ਦੇ ਵਿੱਚ ਚੌਧਰ ਜਿਹੜਾ ਕਰ ਰਿਹਾ, ਕਹਿੰਦੇ ਸਭ ਤੋਂ ਜ਼ਿਆਦਾ ਸ਼ਰਾਰਤੀ ਹੈ।
ਉਹਦਾ ਨਾਂ ਸ਼ਰਾਰਤੀ ਜਾਂ ਚੌਧਰੀ ਉਹਨੂੰ ਕਹਿ ਰਹੇ, ਸ਼ਰਾਰਤੀ ਨਹੀਂ ਕਹਿ ਰਹੇ। ਕੂੜੀ ਪੂਰੇ ਥਾਉ, ਜਿਹੜੀ ਝੂਠ ਬੋਲ ਰਹੀ ਹੈ ਉਹਨੂੰ ਕਹਿੰਦੇ ਸਭ ਤੋਂ ਅੱਗੇ ਹੋਏ ਕੇ ਬਿਠਾਇਆ ਹੋਇਆ। ਇਹ ਕਲਯੁਗ ਦੀ ਨਿਸ਼ਾਨੀ ਹੈ। ਨਾਨਕ ਗੁਰਮੁਖ ਜਾਣੀਏ ਕਲ ਕਾ ਇਹ ਨਿਆਉ। ਇਹ ਕਲਯੁਗ ਦਾ ਕਹਿੰਦੇ ਨਿਆਉ ਆ। ਇਹ ਇਨਸਾਫ ਜਿਹੜਾ ਕਲਯੁਗ ਦੇ ਵਿੱਚ ਹੋ ਰਿਹਾ ਸੀਗਾ, ਉਸ ਸਮੇਂ ਇਹ ਦੂਜੇ ਪਾਤਸ਼ਾਹ ਨੇ ਬਿਆਨ ਕੀਤਾ, ਉਪਦੇਸ਼ ਦਿੱਤਾ ਕਿ ਕੀ ਹੋ ਰਿਹਾ। ਇਸੇ ਤਰੀਕੇ ਦੇ ਨਾਲ ਪਹਿਲੇ ਪਾਤਸ਼ਾਹ ਸਮਝਾ ਰਿਹਾ ਹੈ, ਹਰਣਾ ਬਾਜਾਂ ਤੇ ਸਕਦਾਰਾਂ ਇੰਨਾ ਪੜਿਆ ਨਾਉ, ਫਾਂਦੀ ਲੱਗੀ ਜਾਤ ਫੁਆਇਨ ਅੱਗੇ ਨਾਹੀ ਥਾਉ। ਜਿਹੜਾ ਹਰਨ ਹੈ ਇਹਨੂੰ ਪੜ੍ਹਿਆ ਲਿਖਿਆ ਸਮਝਿਆ ਗਿਆ ਹੈ। ਕਿਉਂ? ਕਿਉਂਕਿ ਇਹਨੂੰ ਸਿਖਾਇਆ ਜਾਂਦਾ। ਮਾਲਕ ਜਦੋਂ ਫਿਰ ਇਹਨੂੰ ਸਿਖਾਉਂਦਾ ਹੈ ਤੇ ਸਿੱਖਣ ਤੋਂ ਬਾਅਦ ਇਹ ਕੀ ਕਰਦਾ? ਆਪਣੀ ਜਾਤ ਦੇ ਪੰਛੀਆਂ ਨੂੰ ਮਾਰ-ਮਾਰ ਕੇ ਆਪਣੇ ਮਾਲਕ ਦੇ ਮੋਹਰੇ ਲਿਆ ਲਿਆ ਸੁੱਟਦਾ, ਸ਼ਿਕਾਰ ਕਰਕੇ। ਬਾਜਾਂ, ਬਾਜ ਵੀ ਇਹੋ ਕੰਮ ਕਰਦਾ। ਬਾਜਾਂ ਨੂੰ ਵੀ ਜਦੋਂ ਬਾਜ ਨੂੰ ਸਿਖਾ ਲਿਆ ਜਾਂਦਾ ਤੇ ਉਹ ਵੀ ਪੰਛੀਆਂ ਨੂੰ ਮਾਰ ਕੇ ਸੁੱਟਦਾ। ਹਰਨ ਵੀ ਜਿਹੜਾ ਡਾਰਾਂ ਦੀਆਂ ਡਾਰਾਂ ਨੂੰ ਫਸਾ ਦਿੰਦਾ ਅੱਗੇ ਜਾ ਕੇ ਸ਼ਿਕਾਰੀ ਦੇ ਕੋਲ। ਤੇ ਸਕਦਾਰਾਂ, ਸਕਦਾਰ ਕੌਣ ਹੈ? ਅਹਿਲਕਾਰ ਜਿਹੜੇ ਹੈ। ਇੰਨਾ ਪੜ੍ਹਿਆ ਨਾ ਹੋ, ਇਹਨਾਂ ਨੂੰ ਕਹਿੰਦੇ ਪੜ੍ਹੇ ਲਿਖੇ ਗਿਣਿਆ ਗਿਆ, ਹਰਨਾਂ ਨੂੰ ਵੀ, ਬਾਜਾਂ ਨੂੰ ਵੀ ਤੇ ਅਹਿਲਕਾਰਾਂ ਨੂੰ ਵੀ। ਫਾਂਦੀ ਲੱਗੀ ਜਾਤ ਫੁਆਇਨ ਅੱਗੇ ਨਹੀਂ ਥਾਉ। ਜਦੋਂ ਕਹਿੰਦੇ ਕਿਸੇ ਤੇ ਭੀੜ ਪੈਂਦੀ ਹੈ ਤੇ ਆਪਣੀ ਆਪਣੀ ਜਾਤ ਨੂੰ ਇਹੋ ਫਾਹੇ ਚੜਾਉਂਦੇ ਆ, ਜਿਨ੍ਹਾਂ ਨੂੰ ਅਸੀਂ ਪੜ੍ਹੇ ਲਿਖੇ ਕਹਿੰਦੇ ਹਾਂ। ਜਦੋਂ ਭੀੜ ਪਈ, ਹਰਨਾਂ ਨੇ ਹਰਨ ਮਰਵਾਤੇ, ਬਾਜਾਂ ਨੇ ਪੰਛੀ ਮਾਰ ਮਾਰ ਕੇ ਸੁੱਟਤੇ ਮਾਲਕਾਂ ਦੇ ਅੱਗੇ, ਤੇ ਅਹਿਲਕਾਰਾਂ ਨੇ, ਜਿਹੜੇ ਅਹਿਲਕਾਰ ਆ ਉਹ ਆਪਣੇ ਆਪਣੇ ਸਮਾਜ ਦੇ ਲੋਕਾਂ ਨੂੰ ਫਾਹੇ ਤੇ ਚੜਾਉਂਦੇ ਆ, ਫਸਾਉਂਦੇ ਆ, ਸਰਕਾਰਾਂ ਦੇ ਕੋਲ ਫਸਾਉਂਦੇ ਆ। ਅਹਿਲਕਾਰ ਝੂਠ ਬੋਲਦੇ ਆ, ਕਿਉਂਕਿ ਬਿਆਨ ਉੱਤੇ ਕਰ ਰਹੇ ਦੂਜੇ ਪਾਤਸ਼ਾਹ ਔਰ ਪਹਿਲੇ ਪਾਤਸ਼ਾਹ ਵੀ ਉਸ ਸਮੇਂ ਦਾ ਬਿਆਨ ਕਰ ਰਹੇ ਕਿ ਇਹਨਾਂ ਨੂੰ ਅਸੀਂ ਪੜ੍ਹੇ ਲਿਖੇ ਗਿਣਦੇ ਹਾਂ, ਜਿਹੜੇ ਕਿ ਆਪਣੀ ਆਪਣੀ ਜਾਤ ਨੂੰ ਮਰਵਾ ਰਹੇ ਹੈ। ਸੋ ਪੜ੍ਹਿਆ ਸੋ ਪੰਡਤ ਬੀਨਾ ਜਿਨੀ ਕਮਾਣਾ ਨਾਉ। ਕਹਿੰਦੇ ਉਹ ਪੜ੍ਹਿਆ ਲਿਖਿਆ ਹੈ, ਉਹ ਵਿਦਵਾਨ ਹੈ, ਉਹ ਸਿਆਣਾ ਹੈ। ਕੌਣ? ਕਹਿੰਦੇ ਜਿਨ੍ਹਾਂ ਨੇ ਨਾਮ ਕਮਾਇਆ ਪਰਮਾਤਮਾ ਦਾ, ਜਿਨ੍ਹਾਂ ਨੇ ਨਾਮ ਨਾਲ ਪਿਆਰ ਕੀਤਾ, ਸਿਮਰਨ ਦੇ ਨਾਲ ਪਿਆਰ ਕੀਤਾ, ਉਹ ਪੜ੍ਹਿਆ ਲਿਖਿਆ ਹੈ। ਉਹ ਪੜ੍ਹਿਆ ਲਿਖਿਆ ਨਹੀਂ ਹੈ ਕਿ ਸਕੂਲ ਦੇ ਵਿੱਚੋਂ ਵਿੱਦਿਆ ਲੈ ਲਈ ਤੇ ਉਹਦੇ ਨਾਲ ਸ਼ੈਤਾਨ ਬਣ ਕੇ ਆਪਣੇ ਹੀ ਸਮਾਜ ਦਾ ਘਾਣ ਕਰਵਾ ਦਿੱਤਾ। ਉਹਨੂੰ ਪੜ੍ਹਿਆ ਲਿਖਿਆ ਬਾਣੀ ਨਹੀਂ ਕਹਿ ਰਹੇ। ਪੜ੍ਹਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ।
ਉਹਨਾਂ ਨੂੰ ਪੜ੍ਹਿਆ ਲਿਖਿਆ ਨੂੰ ਮੂਰਖ ਕਿਹਾ ਬਾਣੀ ਨੇ, ਜਿਹੜੇ ਲੋਭ ਮੋਹ ਹੰਕਾਰ ਦੇ ਵਿੱਚ ਫਸ ਕੇ ਆਪਣੇ ਹੀ ਲੋਕਾਂ ਦਾ ਘਾਣ ਕਰਵਾਉਂਦੇ ਹੈ, ਆਪਣੇ ਸਵਾਰਥਾਂ ਲਈ, ਆਪਣੀਆਂ ਜਾਇਦਾਦਾਂ ਲਈ, ਆਪਣੇ ਮਤਲਬ ਪ੍ਰਸਤ ਹੋ ਕੇ ਆਪਣੇ ਨਿੱਜੀ ਸਵਾਰਥਾਂ ਲਈ ਜਿਹੜੇ ਆਪਣੇ ਸਮਾਜ ਦਾ ਘਾਣ ਕਰਵਾਉਂਦੇ ਹੈ, ਉਹਨਾਂ ਨੂੰ ਪੜ੍ਹਿਆ ਲਿਖਿਆ ਨਹੀਂ ਕਿਹਾ ਗਿਆ। ਪੜ੍ਹਿਆ ਲਿਖਿਆ ਕੌਣ ਹੈ? ਸੋ ਪੜ੍ਹਿਆ ਸੋ ਪੰਡਤ ਬੀਨਾ ਜਿਨੇ ਕਮਾਣਾ ਨਾਉ, ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਕਮਾਇਆ। ਅਸਲੀ ਤਾਂ ਸਿਆਣਾ ਉਹ ਹੈ, ਅਸਲੀ ਪੰਡਤ ਉਹ ਹੈ, ਉਹੋ ਹੀ ਪੜ੍ਹਿਆ ਲਿਖਿਆ ਹੈ। ਪਹਿਲੇ ਦੇ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ ਛਾਉ। ਪੜ੍ਹਿਆ ਕੌਣ ਹੋਊਗਾ? ਜਿਵੇਂ ਕਿ ਕਹਿੰਦੇ ਪਹਿਲਾਂ ਦਰਖਤ ਦੀ ਜੜ ਧਰਤੀ ਦੇ ਵਿੱਚ ਲੱਗਦੀ ਹੈ, ਧਰਤੀ ਦੇ ਵਿੱਚੋਂ ਪੱਕੀ ਹੋ ਕੇ ਫਿਰ ਦਰਖਤ ਉੱਤੇ ਬਣਦਾ, ਫਿਰ ਉਸ ਦਰਖਤ ਦੇ ਜਿਹੜੇ ਟਾਹਣੀਆਂ ਪੱਤੇ ਆਉਂਦੇ ਹੈ ਤਾਂ ਫਿਰ ਛਾਂ ਪੈਦਾ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਬਾਣੀ ਕਹਿ ਰਹੀ ਹੈ ਕਿ ਜਿਹੜਾ ਪੜ੍ਹਿਆ ਲਿਖਿਆ ਹੈ, ਜੇਕਰ ਉਹ ਪਹਿਲਾਂ ਆਪਣੇ ਮਨ ਦੇ ਵਿੱਚ ਨਾਮ ਨੂੰ ਬਿਠਾਉਂਦਾ, ਉਸ ਪ੍ਰਮਾਤਮਾ ਦੇ ਡਰ ਨੂੰ ਮਨ ਦੇ ਵਿੱਚ ਬਿਠਾਉਂਦਾ, ਤਾਂ ਉਹ ਪੜ੍ਹਿਆ ਲਿਖਿਆ ਹੈ, ਫਿਰ ਉਹ ਆਪਣੇ ਸਮਾਜ ਦੇ ਨਾਲ, ਫਿਰ ਉਹ ਮਨੁੱਖਤਾ ਦੇ ਨਾਲ ਉਹ ਗਲਤ ਕੰਮ ਨਹੀਂ ਕਰਵਾ ਸਕਦਾ, ਕਿਉਂਕਿ ਉਹਨੂੰ ਪਹਿਲਾਂ ਨਾਮ ਜਿਹੜਾ ਉਹਨੂੰ ਕਮਾ ਲਿਆ। ਪਰ ਦੁਨੀਆ ਦੇ ਉੱਤੇ ਤਾਂ ਉਲਟ ਹੋ ਰਿਹਾ ਹੈ। ਇੱਥੇ ਤਾਂ ਉਹਨਾਂ ਨੂੰ ਪੜ੍ਹਿਆ ਲਿਖਿਆ ਗਿਣੀ ਜਾਂਦੇ ਹੈ ਜਿਨ੍ਹਾਂ ਨੇ ਜਮਾਤਾਂ 14 ਕਰ ਲਈਆਂ, 16 ਕਰ ਲਈਆਂ, PhD ਕਰ ਲਈ। ਇਹਨਾਂ ਨੂੰ ਲੋਕ ਪੜ੍ਹਿਆ ਲਿਖਿਆ ਗਿਣਨ ਲੱਗ ਪਏ। ਇਹ ਪੜ੍ਹੇ ਲਿਖੇ ਹੈ, ਲੇਕਿਨ ਜੇਕਰ ਆਪਣੇ ਸਵਾਰਥਾਂ ਦੇ ਉੱਤੇ ਸੀਮਤ ਆ, ਮਨੁੱਖਤਾ ਦਾ ਘਾਣ ਕਰਵਾ ਰਹੇ ਹੈ, ਇਨਸਾਨੀਅਤ ਦੇ ਉੱਤੇ ਚੱਲ ਨਹੀਂ ਰਹੇ, ਤਾਂ ਬਾਣੀ ਦੇ ਮੁਤਾਬਕ ਇਹ ਮੂਰਖ ਹੈ। ਪੜ੍ਹਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ। ਅਗਲੀ ਪੰਕਤੀ ਦੇ ਵਿੱਚ ਸਤਿਗੁਰੂ ਬਹੁਤ ਹੀ ਉਸ ਸਮੇਂ ਦੇ ਹਾਲਾਤ ਨੂੰ ਕਿਹਨਾਂ ਸ਼ਬਦਾਂ ਨਾਲ ਬਿਆਨ ਕਰ ਰਹੇ ਹੈ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਕਹਿੰਦੇ ਰਾਜੇ ਸ਼ੇਰ ਬਣ ਗਏ, ਬਘਿਆੜ ਬਣ ਗਏ, ਮੁਕੱਦਮ ਕੁੱਤੇ, ਉਹਨਾਂ ਦੇ ਅਹਿਲਕਾਰ ਕੁੱਤਿਆਂ ਦਾ ਰੋਲ ਨਿਭਾ ਰਹੇ ਹੈ। ਉਹ ਬਘਿਆੜ ਦਾ ਰੋਲ ਰਾਜਾ ਨਿਭਾ ਰਿਹਾ ਔਰ ਅਹਿਲਕਾਰ ਕੁੱਤਿਆਂ ਦਾ ਰੋਲ ਨਿਭਾ ਰਹੇ। ਕਰਦੇ ਕੀ ਹੈ? ਜਾਏ ਜਗਾਇਨ ਬੈਠੇ ਸੁੱਤੇ। ਪਬਲਿਕ ਬੜੀ ਆਰਾਮ ਦੇ ਨਾਲ ਬੈਠੀ ਹੁੰਦੀ ਹੈ ਤੇ ਉਹਨਾਂ ਨੂੰ ਜਾ ਕੇ ਇੰਨਾ ਬੇਸ਼ਾਂਤ ਕਰ ਦਿੰਦੇ ਹੈ ਕਿ ਤੁਸੀਂ ਤਾਂ ਆਹ ਗਲਤੀ ਕਰ ਲਈ, ਤੁਹਾਨੂੰ ਤਾਂ ਆਹ ਸਜ਼ਾ ਹੋਣੀ ਹੈ, ਦੰਡ ਲੱਗਣਾ ਹੈ। ਤੇ ਜੇ ਉਹਨਾਂ ਨੂੰ ਜਗਾ ਕੇ ਫਿਰ ਕਰਦੇ ਕੀ ਹੈ? ਚਾਕਰ ਨਹਿੰਦਾ ਪਾਇਨ ਘਾਉ। ਜਿੱਦਾਂ ਕਹਿੰਦੇ ਨੌਹਾਂ ਦੇ ਨਾਲ ਪਾੜ ਦਿੱਤਾ ਜਾਂਦਾ, ਨੌਹਾਂ ਦੇ ਨਾਲ ਉਹਨਾਂ ਦਾ ਜ਼ਖਮੀ ਕਰ ਦਿੱਤੇ ਜਾਂਦੇ।
ਰਤ ਪਿੱਤ ਕੁੱਤੋ ਚੱਟੀ ਜਾ। ਜਿਹੜੇ ਮੁਕੱਦਮਾ, ਜਿਹੜੇ ਅਹਿਲਕਾਰ ਹੈ, ਉਹ ਕੁੱਤਿਆਂ ਦੀ ਤਰ੍ਹਾਂ ਉਹਨਾਂ ਲੋਕਾਂ ਦੀ ਰਤ ਪਿੱਤ ਖਾਈ ਜਾਂਦੇ ਹੈ। ਕਿੱਦਾਂ ਦੇ ਹਾਲਾਤ ਸੀਗੇ। ਸਤਿਗੁਰੂ ਨੇ ਉਸ ਵੇਲੇ ਦੇ ਰਾਜਿਆਂ ਤੋਂ ਡਰੇ ਨਹੀਂ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੱਤੋ ਚੱਟੀ ਜਾ। ਸਮੇਂ ਦੇ ਹਾਲਾਤਾਂ ਨੂੰ ਕਹਿ ਰਹੇ ਕਿ ਕਿਹੋ ਜਿਹੇ ਹਾਲਾਤ ਹੈ ਕਿ ਰਾਜੇ ਜਿਹੜਾ ਨੇ ਪਰਜਾ ਦੀ ਰਖਵਾਲੀ ਕਰਨੀ ਹੈ, ਉਹ ਤਾਂ ਆਪਣੀ ਪਰਜਾ ਦਾ ਖੂਨ ਚੂਸ ਰਹੇ। ਜਿਹੜੇ ਅਹਿਲਕਾਰ ਹੈ, ਉਹਨਾਂ ਨੇ ਇਨਸਾਫ ਕਰਨਾ, ਉਹ ਕੁੱਤਿਆਂ ਦਾ ਰੋਲ ਨਿਭਾ ਰਹੇ ਹੈ ਕਿ ਪਾੜ ਪਾੜ ਕੇ ਸੁੱਟੀ ਜਾਂਦੇ ਲੋਕਾਂ ਨੂੰ। ਜਿੱਥੇ ਜੀਆ ਹੋਸੀ ਸਾਰ, ਨੱਕੀ ਵੱਢੀ ਲਾਏ ਤਵਾਰ। ਜਿੱਥੇ ਤੇਰੀ ਓਟ ਹੁੰਦੀ ਹੈ, ਤੇਰੀ ਕਿਰਪਾ ਹੋ ਜਾਂਦੀ ਹੈ, ਜਿੱਥੇ ਤੂੰ ਸਾਰ ਲੈ ਲੈਣਾ ਲੋਕਾਂ ਦੀ, ਜਿੱਥੇ ਤੇਰੀ ਪਰਮਾਤਮਾ ਕਿਰਪਾ ਹੁੰਦੀ ਹੈ, ਉਹਨਾਂ ਦਾ ਕਹਿੰਦੇ ਭਾਵੇਂ ਨੱਕ ਵੱਢ ਵੀ ਹੋਇਆ ਹੋਵੇ, ਉਹਨਾਂ ਨੂੰ ਇੱਜ਼ਤਦਾਰ ਮੰਨਿਆ ਗਿਆ। ਪਰ ਜੇ ਨੱਕ ਵੱਢਿਆ ਹੋਵੇ ਤਾਂ ਕਹਿੰਦੇ ਬੇਤਵਾਰਾ ਗਿਣਿਆ ਗਿਆ। ਪਰ ਜੇਕਰ ਕਿਰਪਾ ਹੋ ਜਾਵੇ ਉਹਦੀ, ਤਾਂ ਫਿਰ ਕਿਸੇ ਨੂੰ ਨੱਕ ਵੱਢਿਆ ਨਹੀਂ ਗਿਣਿਆ ਜਾਂਦਾ। ਉਹਦੀ ਜਦੋਂ ਕਿਰਪਾ ਹੋ ਜਾਂਦੀ ਹੈ ਤਾਂ ਫਿਰ ਤਾਂ ਕਹਿੰਦੇ ਹਮ ਸਰ ਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੇ, ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੇ। ਫਿਰ ਤਾਂ ਉਹਦਾ ਕਿਰਪਾ ਹੈ, ਉਹ ਦਿਆਲੂ ਹੈ। ਨਹੀਂ ਤਾਂ ਰਾਜੇ ਜੋ ਕੰਮ ਕਰਦੇ ਸੀ ਉਸ ਸਮੇਂ ਦੇ ਹਾਲਾਤਾਂ ਨੂੰ ਜੋ ਸਤਿਗੁਰੂ ਨੇ ਬਿਆਨ ਕੀਤਾ ਕਿ ਪਾਪ ਕੀ ਜੰਝ ਲੈ ਕਾਬਲ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਕਿਉਂਕਿ ਰਾਜ ਮੰਗ ਰਿਹਾ। ਜੰਜ ਕਾਹਦੀ ਹੈ? ਪਾਪ ਦੀ। ਪਾਪ ਕੀ ਹੈ? ਫੌਜ, ਝੂਠ ਦੀ ਫੌਜ ਲੈ ਕੇ ਕਹਿੰਦੇ ਆ ਗਿਆ ਬਾਬਰ ਚੜ੍ਹ ਕੇ, ਜੋਰੀ ਮੰਗੇ ਦਾਨ ਵੇ ਲਾਲੋ। ਰਾਜ ਮੰਗ ਰਿਹਾ ਕਿ ਮੈਂ ਰਾਜ ਕਰਨਾ। ਸੋ ਸ਼ਬਦ ਜਿਹੜੇ ਹੈ ਗੁਰੂ ਮਹਾਰਾਜ ਦੇ ਸ਼ਲੋਕ ਜਿਹੜੇ ਹੈ, ਇਹਨਾਂ ਦੇ ਵਿੱਚ ਜੋ ਦੱਸ ਰਹੇ ਹੈ, ਹਾਲਾਤ ਨੂੰ ਬਿਆਨ ਕਰ ਰਹੇ ਹੈ ਕਿ ਕਿਹੋ ਜਿਹੇ ਕਲਯੁਗ ਦੇ ਵਿੱਚ ਹੋ ਰਿਹਾ ਸੀ ਜਦੋਂ। ਲੇਕਿਨ ਬਾਣੀ ਜਿੱਥੇ ਇੱਥੇ ਕਹਿ ਰਹੀ ਹੈ, ਪਰ ਦੂਜੇ ਪਾਸੇ ਬਾਣੀ ਹਰ ਸਮੇਂ ਨੂੰ ਇੱਕੋ ਜਿਹਾ ਗਿਣਦੀ ਹੈ। ਜੇਕਰ ਪਰਮਾਤਮਾ ਦੇ ਨਾਮ ਨੂੰ ਅਸੀਂ ਜਪੀਏ, ਜੇਕਰ ਪਰਮਾਤਮਾ ਦੇ ਨਾਮ ਨੂੰ ਨਹੀਂ ਜਪਦੇ ਤਾਂ ਹਰ ਸਮੇਂ ਹੀ ਕਲਯੁਗ ਹੈ। ਜੇਕਰ ਪਰਮਾਤਮਾ ਦੇ ਨਾਮ ਨੂੰ ਜਪਦੇ ਹਾਂ ਤਾਂ ਫਿਰ ਹਮੇਸ਼ਾ ਹੀ ਸੱਤ ਹੈ, ਸਤਯੁਗ ਹੈ। ਸਤਯੁਗ ਦਾ ਮਤਲਬ ਹੈ ਕਿ ਜਦੋਂ ਝੂਠ ਨਹੀਂ ਬੋਲਿਆ ਜਾਂਦਾ, ਕਿਉਂਕਿ ਧਰਮ ਉਹੋ ਹੀ ਹੈ। ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਬਾਟ ਮੁਰੀਦਾ ਜੋਲੀਏ। ਸੋ ਸਾਨੂੰ ਇਸ ਨਾਲ ਦੋਨਾਂ ਸ਼ਲੋਕਾਂ ਤੋਂ ਹਾਲਾਤ ਜਿਹੜੇ ਹੈ ਜਦੋਂ 15ਵੀਂ ਸਦੀ ਚੱਲ ਰਹੀ ਹੈ, ਕਿਹੋ ਜਿਹੇ ਹਾਲਾਤ ਹੈ, 16ਵੀਂ ਸਦੀ ਦੇ ਵਿੱਚ ਕਿਹੋ ਜਿਹੇ ਹਾਲਾਤ ਹੋ ਗਏ। ਦੂਜੇ ਪਾਤਸ਼ਾਹ 16ਵੀਂ ਸਦੀ ਦੇ ਵਿੱਚ ਹੈ ਔਰ ਪਹਿਲੇ ਪਾਤਸ਼ਾਹ 15ਵੀਂ ਸਦੀ ਦੇ ਵਿੱਚ ਹੈ। ਇਹ ਦੋਨਾਂ ਸਦੀਆਂ ਦੇ ਬਿਆਨ ਉਹਨਾਂ ਨੇ ਕੀਤਾ ਕਿ ਰਾਜੇ ਕੀ ਕਰ ਰਹੇ ਹੈ, ਅਹਿਲਕਾਰ ਕੀ ਕਰ ਰਹੇ ਹੈ, ਪਰਜਾ ਕੀ ਕਰ ਰਹੀ ਹੈ, ਪਰਜਾ ਦਾ ਘਾਣ ਕਿਵੇਂ ਹੋ ਰਿਹਾ ਹੈ, ਪਰਜਾ ਕਿਉਂ ਸੁੱਤੀ ਪਈ ਹੈ। ਜਿਹੜੇ ਚਲਾਕ ਲੋਕ ਹੈ ਉਹ ਚੌਧਰੀ ਬਣੇ ਫਿਰਦੇ ਹੈ, ਝੂਠੇ ਲੋਕ ਜਿਹੜੇ ਹੈ ਸਭ ਤੋਂ ਅੱਗੇ ਤੁਰੇ ਫਿਰਦੇ ਹੈ। ਸੋ ਇਸ ਕਰਕੇ ਇਹਨਾਂ ਨੂੰ ਜੋ ਬਾਣੀ ਦੇ ਵਿੱਚ ਦੱਸਿਆ ਗਿਆ ਕਿ ਪੜ੍ਹਿਆ ਕੌਣ ਹੈ ਅਸਲੀ, ਅਸਲੀ ਪੜ੍ਹਿਆ ਉਹ ਹੀ ਹੈ ਜਿਹੜਾ ਲੋਕਾਂ ਦੀ ਖਾਤਰ ਆਪਣੀ ਪੜ੍ਹਾਈ ਨੂੰ ਕੁਰਬਾਨ ਕਰ ਦੇਵੇ। ਪਰ ਜਿਹੜਾ ਪੜ੍ਹਾਈ ਕਰਕੇ ਲੋਕਾਂ ਦੇ ਨਾਲ ਹੇਰਾਫੇਰੀਆਂ ਕਰੇ, ਲੋਕਾਂ ਦਾ ਖੂਨ ਚੂਸੇ, ਉਹਨੂੰ ਬਾਣੀ ਮੂਰਖ ਕਹਿੰਦੀ ਹੈ। ਸੋ ਇਹਨਾਂ ਦੋਨਾਂ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ, ਸਮਰਥ ਬਖਸ਼ੋ ਕਿ ਤੁਹਾਡੀ ਇਹੋ ਜਿਹੀ ਜੋ ਬਾਣੀ ਹੈ, ਕ੍ਰਾਂਤੀਕਾਰੀ ਜੋ ਬਾਣੀ ਹੈ, ਇਹ ਲੋਕਾਂ ਤੱਕ ਪਹੁੰਚੇ ਔਰ ਲੋਕ ਜਿਹੜੇ ਹੈ ਸੱਚ ਦੇ ਉੱਤੇ ਖੜਨ ਲਈ ਤਿਆਰ ਹੋਣ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਕਿਸੇ ਵੀ ਕੁਰੀਤੀ ਦਾ ਮੁਕਾਬਲਾ ਕਰਨ ਲਈ ਆਪਣੀ ਕਿਰਪਾ ਕਰੋ, ਤਾਂ ਕਿ ਇਹ ਕੋਈ ਵੀ ਕੁਰੀਤੀ ਜਿਹੜੀ ਸਾਹਮਣੇ ਆਉਂਦੀ ਹੈ ਉਹਦਾ ਡਟ ਕੇ ਮੁਕਾਬਲਾ ਕੀਤਾ ਜਾ ਸਕੇ, ਤਾਂ ਹੀ ਜੀਵਨ ਜਿਹੜਾ ਹੈ ਉਹ ਜਿਹੜਾ ਮਨੋਰਥ ਜੀਵਨ ਦਾ ਪੂਰਾ ਹੋਣਾ। ਕਿਉਂਕਿ ਜੇਕਰ ਜੀਵਨ ਦੁਨੀਆ ਤੇ ਗੁਜ਼ਾਰ ਕੇ ਜਾਣਾ ਔਰ ਕੁਰੀਤੀਆਂ ਨੂੰ ਨਮਸਕਾਰ ਕਰਦੇ ਜਾਣਾ, ਫਿਰ ਤਾਂ ਇਹੋ ਹੀ ਹੈ ਕਿ ਅਸੀਂ ਇਲਤੀ ਬੰਦਿਆਂ ਨੂੰ ਚੌਧਰੀ ਸਮਝ ਰਹੇ ਹਾਂ ਤੇ ਝੂਠੇ ਬੰਦਿਆਂ ਨੂੰ ਅਸੀਂ ਸਭ ਤੋਂ ਅੱਗੇ ਬਿਠਾ ਰਹੇ ਹਾਂ। ਤੇ ਫਿਰ ਅਸੀਂ ਇਹਨਾਂ ਦੇ ਹਾਲਾਤ ਜੋ ਗੁਰੂਆਂ ਨੇ ਦੱਸੇ ਹੈ, ਉਹਨਾਂ ਨੇ ਮੁਕਾਬਲਾ ਕੀਤਾ, ਉਹਨਾਂ ਨੇ ਬਾਣੀ ਦੇ ਨਾਲ ਉਹਨਾਂ ਲੋਕਾਂ ਨੂੰ ਸਮਝਾਇਆ। ਪਰ ਅੱਜ ਅਸੀਂ ਜੇਕਰ ਹਾਲਾਤ ਦੇ ਨਾਲ ਸਮਝੌਤਾ ਕਰਕੇ ਚੁੱਪ ਚਪੀਤੇ ਲੰਘਣ ਦੀ ਕੋਸ਼ਿਸ਼ ਕਰਾਂਗੇ ਤਾਂ ਜੀਵਨ ਦਾ ਮਕਸਦ ਜਿਹੜਾ ਇਹ ਮਨੋਰਥ ਜਿਹੜਾ ਹੱਲ ਨਹੀਂ ਹੋਊਗਾ। ਕਿਉਂਕਿ ਬਾਣੀ ਤੇ ਚੱਲਦੇ ਹੋਏ ਸਾਨੂੰ ਗੁਰੂਆਂ ਦੇ ਉਪਦੇਸ਼ ਨੂੰ ਮੰਨਦੇ ਹੋਏ ਸਾਨੂੰ ਜਿੱਥੇ ਵੀ ਕਿਤੇ ਕੁਰੀਤੀ ਨਜ਼ਰ ਆਉਂਦੀ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਜ਼ਬਾਨ ਦੇ ਵਿੱਚ, ਇਸ ਤਨ ਦੇ ਉੱਤੇ ਇੰਨਾ ਕੁ ਬਲ ਬਖਸ਼ੋ ਕਿ ਅਸੀਂ ਕੁਰੀਤੀ ਦਾ ਡਟ ਕੇ ਮੁਕਾਬਲਾ ਕਰ ਸਕੀਏ, ਗੁਰੂਆਂ ਦੇ ਉਪਦੇਸ਼ ਦੇ ਉੱਤੇ ਚੱਲ ਸਕੀਏ। ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।